Amritsar ਦੇ ਕਸਬਾ ਚੌਗਾਵਾਂ 'ਚ ਅਣਪਛਾਤੇ ਵਿਅਕਤੀਆਂ ਵੱਲੋਂ ਕੱਪੜੇ ਦੀ ਦੁਕਾਨ ਦੇ ਬਾਹਰ ਚਲਾਈਆਂ ਗੋਲੀਆਂ, ਦੁਕਾਨ ਦੀ ਹੋਈ ਭੰਨਤੋੜ। ਸਾਰੀ ਘਟਨਾ CCTV 'ਚ ਰਿਕਾਰਡ ਹੋਈ ਹੈ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਚੌਗਾਵਾਂ 'ਚ ਕੱਪੜੇ ਦੀ ਦੁਕਾਨ ਦੇ ਬਾਹਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ। CCTV 'ਚ ਘਟਨਾ ਸਾਰੀ ਕੈਦ ਹੋਈ ਹੈ। Amritsar ਦੇ ਕਸਬਾ ਚੌਗਾਵਾਂ 'ਚ ਕੱਪੜੇ ਦੀ ਦੁਕਾਨ ਦੇ ਬਾਹਰ ਅਣਪਛਾਤੇ ਵਿਅਕਤੀਆਂ ਵੱਲੋਂ ਚਲਾਈਆਂ ਗੋਲੀਆਂ, ਸ਼ੀਸ਼ਿਆਂ ਦੀ ਹੋਈ ਭੰਨਤੋੜ। DSP ਇੰਦਰਜੀਤ ਸਿੰਘ ਨੇ ਦੱਸੀ ਸਾਰੀ ਗੱਲ। Amritsar ਦੇ ਕਸਬਾ ਚੌਗਾਵਾਂ 'ਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਕੱਪੜੇ ਦੀ ਦੁਕਾਨ ਦੇ ਬਾਹਰ ਫਾਇਰਿੰਗ ਕੀਤੀ ਗਈ, ਜਿਸ ਨਾਲ ਦੁਕਾਨ ਦੇ ਸ਼ੀਸ਼ੇ ਟੁੱਟ ਗਏ ਅਤੇ ਇਸ ਸੰਬੰਧੀ DSP ਰਾਜਾ ਝਾਂਸੀ ਇੰਦਰਜੀਤ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕੱਪੜੇ ਦੀ ਦੁਕਾਨ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਹਨ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਪਵਨ ਕਲੈਕਸ਼ਨ ਨਾਂ ਦੀ ਦੁਕਾਨ ਹੈਗੀ ਹੈ, ਇੱਥੇ ਸ਼ੋਰੂਮ ਆ, ਤੇ ਕੱਲ੍ਹ ਸ਼ਾਮੀ ਕਰੀਬ 7:30 ਵਜੇ ਫਾਇਰਿੰਗ ਇੰਸੀਡੈਂਸ ਹੋਇਆ ਵਾ। ਤੇ ਇਹਦੇ ਸਬੰਧ ਦੇ ਵਿੱਚ ਜਿਹੜਾ ਹੈਗਾ ਦੋ ਅਣਪਛਾਤੇ ਨੌਜਵਾਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਆ। ਅੱਗੇ ਫਰਦਰ ਤਫਤੀਸ਼ ਕਰ ਰਹੇ ਆ, ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰਾਂਗੇ।
ਸਰ, ਇਹ ਨੌਜਵਾਨ ਕਾਹਤੇ ਆਏ ਸੀ? ਕਿੰਨੇ ਵਜੇ ਦਾ ਸਮਾਂ ਸੀਗਾ ਜੀ?
ਇਹ ਕੱਲ੍ਹ ਸ਼ਾਮੀ 7:30 ਵਜੇ ਸਪਲੈਂਡਰ ਮੋਟਰਸਾਈਕਲ ਤੇ ਸੀਗੇ।
ਜੀ।
ਹਾਂ।
ਤੇ ਸਰ, ਕੋਈ CCTV ਦੇ ਵਿੱਚ ਕੋਈ ਚੀਜ਼ ਸਾਹਮਣੇ ਆਈ ਹੈ ਜੀ?
ਲੱਗੇ ਹੋਏ ਆ ਅਜੇ, ਉਹਨਾਂ ਦੀ ਮਤਲਬ ਕਲੀਅਰ ਕਰਕੇ ਸਾਰਾ ਕੁਝ ਫਿਰ ਤੁਹਾਨੂੰ ਦੱਸਾਂਗੇ।
ਸਰ, ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਇਹ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ? ਕੋਈ ਰੰਜਿਸ਼ ਸੀ, ਫਿਰੌਤੀ ਦਾ ਮਾਮਲਾ ਹੈ, ਕੀ ਮਾਮਲਾ ਜੀ?
ਇਹ ਅਜੇ ਤਫਤੀਸ਼ ਦਾ ਪਾਰਟ ਆ, ਫਿਲਹਾਲ ਇਸ ਸਟੇਜ ਦੇ ਉੱਤੇ ਨਹੀਂ ਕੁਝ ਕਿਹਾ ਜਾ ਸਕਦਾ। ਤੇ ਫਾਇਰ ਉੱਥੇ 2 ਤੋਂ 3 ਦੇ ਕਰੀਬ ਹੋਏ ਨੇ।
ਜੀ। ਕੋਈ ਜਾਨੀ ਨੁਕਸਾਨ ਸਰ ਹੋਇਆ ਕਿਸੇ ਦਾ?
ਨਹੀਂ, ਕੁਝ ਨਹੀਂ, ਸ਼ੀਸ਼ੇ ਦੇ ਵਿੱਚ ਗੋਲੀ।